D I G Patiala range Sardar Harcharan Singh Bhullar ने मिशन सहयोग के तहत धूरी वासियों को बुलावा दिया कि समाज से नशों के मुकम्मल खात्मे के लिए पुलिस और प्रशासन को ज़्यादा से ज़्यादा सहयोग दिया जाए। आज धूरी में संगरूर पुलिस की तरफ से नशों के खिलाफ लगाए गए एक विशाल जागरूकता सेमिनार में मुख्य मेहमान के तौर पर शामिल होते हुए डीआईजी पटियाला रेंज सरदार हरचरण सिंह भुल्लर ने कहा कि मुख्यमंत्री सरदार भगवंत सिंह मान के दिशा निर्देश और डीजीपी पंजाब गौरव यादव की अगुवाई में पंजाब में नशों के मुकम्मल सफाई का फैसला तन और मन के साथ तय किया गया है, जिसको पूरा करने के लिए हर एक नागरिक को आगे आना चाहिए। डीआईजी ने कहा कि जो व्यक्ति गलत संगत में पड़कर नशों की बीमारी का शिकार हो गए हैं, उनको इस कोढ़ रूपी दलदल से निकालने के लिए हम सबको जागरूक होने की जरूरत है। उन्होंने कहा कि पंजाब सरकार की तरफ से चल रही नशा मुक्ति केंद्र में नशे की रोग का मयारी इलाज करने के लिए हर जरूरी प्रबंध किए गए हैं और जो भी व्यक्ति अपनी दृढ़ इच्छा शक्ति के साथ इस माड़ी कुरीति से निकलकर तंदुरुस्त होंगे, उनको कौमी दिहाड़ियों के दिन सम्मानित किया जाएगा। इस मौके पर डीआईजी भुल्लर ने नशा बेचने वालों को चेतावनी देते हुए कहा कि कोई भी व्यक्ति नशा बेचता पकड़ा गया तो उसकी प्रॉपर्टी को फ्रीज किया जाएगा और उसको सारी उम्र जेल भी काटनी पड़ेगी।
ਅੱਜ ਧੂਰੀ ਦੇ ਸਾਰੇ ਹੀ ਵਸਨੀਕਾਂ ਨੇ, ਖਾਸ ਤੌਰ ਤੇ ਮੱਖਣ ਲਾਲ ਜੀ ਨੇ, ਏ ਆਰ ਸ਼ਰਮਾ ਜੀ ਨੇ, ਪੁਰਸ਼ੋਤਮ ਜੀ ਨੇ, ਸਾਡੇ ਪੁਲਿਸ ਪ੍ਰਸ਼ਾਸਨ ਨੇ ਇੱਕ ਸੈਮੀਨਾਰ ਜਿਹੜਾ ਧੂਰੀ ਦੇ ਵਿੱਚ ਰੱਖਿਆ ਹੈ ਡਰੱਗ ਅਵੇਅਰਨੈਸ ਬਾਰੇ, ਬਹੁਤ ਹੀ ਕਾਮਯਾਬ ਰਿਹਾ, ਜਿਹਦੇ 'ਚ ਤਕਰੀਬ ਹਜ਼ਾਰ ਬਾਰਾਂ ਸੌ ਦੇ ਉੱਤੇ ਲੋਕ ਆਏ ਨੇ। ਉਹਨਾਂ ਨੂੰ ਇੱਕ ਨਸ਼ਾ ਛਡਾਉਣ ਬਾਰੇ ਪ੍ਰੇਰਿਤ ਕਰਨਾ, ਨਸ਼ੇ ਦੀ ਸਪਲਾਈ ਨੂੰ ਰੋਕਣ ਬਾਰੇ ਔਰ ਸਕੂਲਾਂ ਕਾਲਜਾਂ ਦੇ ਵਿੱਚ ਟੀਚਰ ਦੇ ਰੋਲ ਬਾਰੇ ਕਿ ਬੱਚਿਆਂ ਨੂੰ ਕਿਵੇਂ ਨਸ਼ੇ ਦੇ ਨੁਕਸਾਨਾਂ ਬਾਰੇ ਦੱਸਿਆ ਜਾਵੇ ਤਾਂ ਕਿ ਜਿਹੜੇ ਸਾਡੇ ਬੱਚੇ ਨੇ ਉਹ ਨਸ਼ੇ ਅੱਗੇ ਨਾ ਲੈਣ। ਜਿਹੜੇ ਬੱਚੇ ਨਸ਼ੇ ਲੈ ਰਹੇ ਨੇ, ਇਸ ਭਿਆਨਕ ਬਿਮਾਰੀ ਦੇ ਵਿੱਚ ਫਸੇ ਹੋਏ ਨੇ, ਉਹਨਾਂ ਦੇ ਡੀ ਐਡਿਕਸ਼ਨ ਕੈਂਪ ਲਾਉਣਾ, ਉਹਦੇ ਬਾਰੇ ਗਾਈਡ ਕੀਤਾ। ਸਾਡੀ ਪੰਜਾਬ ਪੁਲਿਸ ਵੱਲੋਂ ਪਿੰਡਾਂ ਦੇ ਵਿੱਚ, ਸ਼ਹਿਰੀ ਮੁਹੱਲਿਆਂ ਦੇ ਵਿੱਚ ਕਮੇਟੀਆਂ ਬਣਾਈਆਂ ਗਈਆਂ ਨੇ, ਪਿੰਡਾਂ ਦੇ ਵਿੱਚ ਪਹਿਰੇ ਲਾਉਣ ਲਈ, ਪਿੰਡਾਂ ਦੇ ਵਿੱਚ ਅਵੇਅਰਨੈਸ ਲਿਆਉਣ ਲਈ। ਜਿਹੜੇ ਕੋਈ ਬੱਚਾ ਕਿਸੇ ਤਰ੍ਹਾਂ ਇਸ ਜੱਕੜ ਦੇ ਵਿੱਚ, ਉਹਨੂੰ ਲਿਆ ਕੇ ਡੀ ਐਡਿਕਸ਼ਨ ਕੈਂਪ ਲਾ ਕੇ ਅੱਗੇ ਲਿਆਉਣ ਲਈ ਸਾਰਿਆਂ ਨੂੰ ਇਹਦੇ ਬਾਰੇ ਪ੍ਰੇਰਿਤ ਕੀਤਾ ਗਿਆ ਔਰ ਲੋਕਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਜਿਹੜਾ ਵੀ ਕੋਈ ਨਸ਼ਾ ਵੇਚਣ ਵਾਲਾ ਹੈਗਾ, ਉਹਨਾਂ ਬਾਰੇ ਸਾਨੂੰ ਇਤਲਾਹ ਦਿਓ ਔਰ ਜਿਹੜੇ ਸਮਗਲਰ ਨੇ ਉਹਨਾਂ ਦੀਆਂ ਪ੍ਰੋਪਰਟੀਜ਼ ਨੂੰ ਕਿਵੇਂ ਫਰੀਜ਼ ਕਰਨਾ ਹੈ, ਉਹਦੇ ਬਾਰੇ ਦੱਸਿਆ ਗਿਆ। ਉਹਨਾਂ ਦੀਆਂ ਪ੍ਰੋਪਰਟੀਜ਼ ਨਾ ਕੋਈ ਠੇਕੇ ਤੇ ਲਾਏਗਾ, ਨਾ ਉਹ ਵੇਚ ਸਕਣਗੇ। ਇਹਦੇ ਬਾਰੇ ਜਿਹੜੀ ਲੋਕਾਂ ਨੂੰ ਨਾਲ ਜਾਣਕਾਰੀ ਦਿੱਤੀ ਗਈ ਹੈ। ਇਸੇ ਤਰੀਕੇ ਮੈਂ ਧੰਨਵਾਦੀ ਹਾਂ ਕਿ ਧੂਰੀ ਇੰਡਸਟਰੀ ਐਸੋਸੀਏਸ਼ਨ ਦਾ, ਜਿਨ੍ਹਾਂ ਨੇ ਕਿਹਾ ਕਿ ਬੱਚੇ ਜਿਹੜੇ ਨਸ਼ਾ ਛੱਡ ਕੇ ਸਰਟੀਫਿਕੇਟ ਸਾਡੇ ਕੋਲ ਲੈ ਕੇ ਆਉਣਗੇ, ਅਸੀਂ ਧੂਰੀ ਇੰਡਸਟਰੀ ਦੇ ਵਿੱਚ ਉਹਨਾਂ ਨੂੰ ਜੌਬ ਦੇਵਾਂਗੇ। ਇਹ ਬਹੁਤ ਹੀ ਚੰਗਾ ਉਪਰਾਲਾ ਹੈ, ਬੜੀ ਹੀ ਵੱਡੀ ਸੇਧ ਹੈ ਸਾਡੇ ਸਮਾਜ ਨੂੰ, ਤਾਂ ਕਿ ਅਸੀਂ ਸਾਰੇ ਲੋਕ ਅੱਗੇ ਹੋ ਕੇ ਉਹਨਾਂ ਬੱਚਿਆਂ ਨੂੰ ਪ੍ਰੇਰਿਤ ਕਰੀਏ ਕਿ ਤੁਹਾਨੂੰ ਨੌਕਰੀ ਵੀ ਮਿਲੇਗੀ, ਤੁਸੀਂ ਕਿਸੇ ਤੋਂ ਘੱਟ ਨਹੀਂ ਹੈ ਜੇ ਤੇ ਤੁਸੀਂ ਨਸ਼ਾ ਛੱਡ ਕੇ ਅੱਗੇ ਆ ਜਾਓ। ਇਹ ਨਸ਼ਾ ਛਡਾਉਣ ਲਈ ਸਾਡੇ ਸਮਾਜ ਦੇ ਹਰੇਕ ਵਰਗ ਨੂੰ ਅੱਗੇ ਆਉਣ ਦੀ ਲੋੜ ਹੈ, ਪੇਰੈਂਟਸ ਤੋਂ ਲੈ ਕੇ ਟੀਚਰ ਤੱਕ, ਸਾਡੀਆਂ ਯੂਨੀਵਰਸਿਟੀਆਂ ਦੇ ਟੀਚਰ, ਸਾਡੇ ਸਮਾਜ ਸੇਵੀ, ਬੁੱਧੀਜੀਵੀ, ਸਾਡੇ ਧਾਰਮਿਕ ਸੰਸਥਾਵਾਂ ਦੇ ਮੁਖੀ ਔਰ ਸਾਡੇ ਐਨ ਜੀ ਓਜ਼ ਔਰ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਵੱਡਾ ਰੋਲ ਹੈ, ਇਹ ਜਿਹੜਾ ਰੋਲ ਹੈ, ਇਹਨੂੰ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਹੰਭਲਾ ਮਾਰੀਏ ਤਾਂ ਅਸੀਂ ਜਿਹੜਾ ਨਸ਼ਾ ਇਹ ਪੰਜਾਬ ਦੇ ਵਿੱਚੋਂ ਖਤਮ ਕਰ ਸਕਾਂਗੇ। ਨਸ਼ਾ ਵੇਚਣ ਵਾਲਿਆਂ ਨੂੰ ਇਹ ਮੈਸੇਜ ਹੈ ਕਿ ਤੁਹਾਡੇ ਲਈ ਇੱਥੇ ਕੋਈ ਜਗ੍ਹਾ ਨਹੀਂ ਹੈਗੀ, ਜੇਲ੍ਹ ਦੇ ਵਿੱਚ ਜਗ੍ਹਾ। ਤੇ ਜਿਹੜੀਆਂ ਤੁਸੀਂ ਪ੍ਰਾਪਰਟੀਆਂ ਬਣਾਈਆਂ ਨੇ ਲੋਕਾਂ ਦਾ ਖੂਨ ਚੂਸ ਕੇ, ਪਰਿਵਾਰ ਖਤਮ ਕਰਕੇ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਨੇ, ਉਹ ਸਾਰੀਆਂ ਫਰੀਜ਼ ਹੋਣਗੀਆਂ। ਤੁਹਾਡੀ ਕੋਈ ਪ੍ਰਾਪਰਟੀ ਲਏਗਾ ਨਹੀਂ ਅੱਗੇ, ਉਹਨਾਂ ਦੀ ਕੋਈ ਪ੍ਰਾਪਰਟੀ ਅੱਗੇ ਠੇਕੇ ਤੇ ਨਹੀਂ ਚੜ੍ਹੇਗੀ। ਜਿਹੜੀਆਂ ਉਹਨਾਂ ਬੇਨਾਮੀਆਂ ਪ੍ਰਾਪਰਟੀਆਂ ਬਣਾਈਆਂ ਨੇ, ਉਹ ਵੀ ਸਾਰੀਆਂ ਫਰੀਜ਼ ਕਰਾਵਾਂਗੇ। ਇਹ ਨਸ਼ਾ ਸਮਗਲਰ ਜਿਹੜੇ ਹੈਗੇ ਨੇ ਜਾਂ ਨਸ਼ਾ ਵੇਚਣ ਵਾਲੇ, ਉਹਨਾਂ ਨੂੰ ਇਹੋ ਹੀ ਮੇਰੀ ਜਿਹੜਾ ਮੈਸੇਜ ਤੁਹਾਡੇ ਲਈ ਪਹੁੰਚਣਾ ਚਾਹੀਦਾ ਹੈ, ਤਾਂ ਕਿ ਉਹ ਆਪਣੀ ਇਹ ਮਾੜੀ ਹਰਕਤ ਛੱਡ ਕੇ ਸਹੀ ਰਾਹ ਲੱਗ ਜਾਣ। ਉਹਨਾਂ ਨੂੰ ਸੁਨੇਹਾ ਇਹ ਦੇਵਾਂਗੇ ਕਿ ਆਪਣੇ ਸਰੀਰ ਦੇ ਰਿਸ਼ਟ ਪੁਸ਼ਟ ਹੋਣ, ਸਿਹਤ ਬਣਾਉਣ, ਖੁਰਾਕਾਂ ਖਾਣ। ਜਿੱਥੇ ਪੰਜਾਬ ਪੁਲਿਸ ਦੇ ਵਿੱਚ ਭਰਤੀ ਆ ਰਹੀ ਹੈ, ਉਸ ਭਰਤੀ ਦੇ ਵਿੱਚ ਉਹ ਟੈਸਟ ਪਾਸ ਕਰਨ, ਸਾਡੀ ਫੌਜ ਦੇ ਵਿੱਚ ਭਰਤੀ ਹੋਣ। ਜਿਵੇਂ ਸਾਡੇ ਪੰਜਾਬ ਦੇ ਯੋਧਿਆਂ ਦਾ, ਸਾਡੇ ਨੌਜਵਾਨਾਂ ਦਾ ਪਹਿਲਾਂ ਨਾਂ ਹੁੰਦਾ ਸੀ ਦੇਸ਼ ਦੀ ਆਜ਼ਾਦੀ ਲਈ, ਤਾਂ ਸਾਡੀਆਂ ਫੌਜਾਂ ਦੇ ਵਿੱਚ ਭਰਤੀ ਹੋ ਗਏ। ਤੇ ਉਹ ਮੈਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਉਸ ਤਰ੍ਹਾਂ ਦੇ ਆਪਣੇ ਸਰੀਰ ਬਣਾਓ ਤਾਂ ਕਿ ਪੰਜਾਬੀਆਂ ਦੀ ਆਨ ਮਾਨ ਸ਼ਾਨ ਨਾਲ ਜਿਹੜਾ ਪੰਜਾਬ ਦਾ ਨਾਂ ਜਿਹੜਾ ਉੱਚਾ ਹੋਵੇ ਤੇ ਅਸੀਂ ਇਹਨੂੰ ਰੰਗੀਲਾ ਪੰਜਾਬ ਬਣਾਈਏ। ਜਿਹੜੀਆਂ ਅਸੀਂ ਕਮੇਟੀਆਂ ਬਣਾਈਆਂ ਨੇ, ਸਾਡੇ ਐਸ ਐਚ ਓ ਪੱਧਰ ਤੱਕ, ਸਾਡੇ ਡੀ ਐਸ ਪੀ ਪੱਧਰ ਤੱਕ, ਈਵਨ ਕਿ ਐਸ ਐਸ ਪੀ ਪੱਧਰ ਤੱਕ ਵੀ ਜਾ ਕੇ ਇਸੇ ਤਰੀਕਾ ਦੇ ਸੈਮੀਨਾਰ ਕਰਾਏ ਜਾਣਗੇ, ਮੀਟਿੰਗਾਂ ਕੀਤੀਆਂ ਜਾਣਗੀਆਂ। ਤੁਹਾਨੂੰ ਯਾਦ ਹੋਏਗਾ, ਸਭ ਤੋਂ ਪਹਿਲਾਂ ਅਸੀਂ ਸੰਗਰੂਰ ਦੇ ਵਿੱਚ ਸਿਵਲ ਪ੍ਰਸ਼ਾਸਨ ਨੂੰ, ਪੁਲਿਸ ਨੂੰ ਨਾਲ ਲੈ ਕੇ, ਹਰੇਕ ਪੋਲੀਟੀਕਲ ਪਾਰਟੀਆਂ ਦੇ ਬੰਦਿਆਂ ਨੂੰ ਨਾਲ ਲੈ ਕੇ, ਸਮਾਜ ਸੇਵੀ ਬੰਦਿਆਂ ਨੂੰ ਨਾਲ ਲੈ ਕੇ ਅਸੀਂ ਸੰਗਰੂਰ ਦੇ ਵਿੱਚ ਮੀਟਿੰਗ ਕੀਤੀ ਸੀ। ਇੱਥੋਂ ਦੀ ਸ਼ੁਰੂਆਤ ਕੀਤੀ ਹੈ ਔਰ ਸੰਗਰੂਰ ਦੇ ਤਕਰੀਬ ਐਸ ਐਸ ਪੀ ਸਾਹਿਬ ਨੇ ਮੈਨੂੰ ਦੱਸਿਆ ਹੈ ਕਿ ਅਸੀਂ ਸਾਰੇ ਹੀ ਪਿੰਡਾਂ ਦੇ ਵਿੱਚ ਜਿਹੜੀਆਂ ਕਮੇਟੀਆਂ ਬਣਾ ਲਈਆਂ ਨੇ ਔਰ ਉਹ ਕਮੇਟੀਆਂ ਇਸੇ ਤਰੀਕੇ ਹੀ ਜਿਵੇਂ ਅੱਜ ਸੈਮੀਨਾਰ ਦੇ ਵਿੱਚ ਗਾਈਡ ਕੀਤਾ ਗਿਆ, ਉਹ ਕਮੇਟੀਆਂ ਵੀ ਪਿੰਡਾਂ ਦੇ ਵਿੱਚ ਸਾਡੇ ਪੁਲਿਸ ਅਫਸਰ ਨਾਲ ਜਾ ਕੇ ਪਬਲਿਕ ਨੂੰ ਗਾਈਡ ਕਰਨਗੇ।
ਮੱਖਣ ਲਾਲ ਸ਼ਰਮਾ ਜੀ, ਰਾਇਸੇਲਾ ਦੇ ਚੇਅਰਮੈਨ ਏ ਆਰ ਸ਼ਰਮਾ ਜੀ ਅਤੇ ਉਹਨਾਂ ਦੀ ਟੀਮ, ਵੱਖ-ਵੱਖ ਪਿੰਡਾਂ ਦੇ ਚੇਅਰਮੈਨ, ਪੰਚ, ਸਰਪੰਚ ਅਤੇ ਹੋਰ ਮੋਤਬਰ ਵਿਅਕਤੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਪੰਜਾਬ ਪੁਲਿਸ ਦੇ ਵਿੱਚ ਬਤੌਰ ਇੰਸਪੈਕਟਰ ਸੇਵਾਵਾਂ ਨਿਭਾ ਰਹੀ ਹਾਂ ਤੇ ਅੱਜ ਮੈਨੂੰ ਇੱਥੇ ਨਸ਼ਿਆਂ ਦੇ ਖਿਲਾਫ ਅਤੇ ਵਾਤਾਵਰਣ ਦੀ ਸੰਭਾਲ ਦੇ ਸੰਬੰਧੀ ਕਰਵਾਏ ਗਏ ਇਸ ਸੈਮੀਨਾਰ ਦੇ ਵਿੱਚ ਆਪਣੀ ਨਸ਼ਿਆਂ ਕਰਕੇ ਔਰਤਾਂ ਕਿਵੇਂ ਪ੍ਰਭਾਵਿਤ ਹੁੰਦੀਆਂ ਨੇ, ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਜਦੋਂ ਕੋਈ ਵੀ ਘਰ ਦਾ ਜੀ ਨਸ਼ੇ ਦੇ ਉੱਪਰ ਲੱਗ ਜਾਂਦਾ ਹੈ। ਪਰ ਪਹਿਲਾਂ ਮੈਂ ਗੱਲ ਕਰਾਂਗੀ ਵਾਤਾਵਰਣ ਦੇ ਮੁੱਦੇ ਤੇ। ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਮਤਲਬ ਹਵਾ ਨੂੰ ਗੁਰੂ ਦਾ ਦਰਜਾ ਦਿੱਤਾ ਹੈ, ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਤੇ ਧਰਤੀ ਨੂੰ ਮਾਤਾ ਦਾ ਦਰਜਾ ਦਿੱਤਾ ਹੈ। ਪਰ ਅੱਜ ਅਸੀਂ ਇਹ ਸਾਰਾ ਕੁਝ, ਹਵਾ, ਪਾਣੀ, ਧਰਤੀ, ਸਾਰਾ ਕੁਝ ਪਲੀਤ ਕਰਨ ਤੇ ਤੁਲੇ ਹੋਏ ਹਾਂ। ਕੀ ਅਸੀਂ ਕਦੇ ਸੋਚਿਆ ਕਿ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਦੇ ਲਈ ਅਸੀਂ ਕੀ ਛੱਡ ਕੇ ਜਾ ਰਹੇ ਹਾਂ? ਉਹ ਕਿਹੋ ਜਿਹੀ ਹਵਾ ਹੋਏਗੀ ਜਿਸ ਦੇ ਵਿੱਚ ਸਾਡੀ ਆਉਣ ਵਾਲੀ ਪੀੜ੍ਹੀ ਸਾਹ ਲਏਗੀ, ਕਿਹੋ ਜਿਹਾ ਪਾਣੀ ਹੋਏਗਾ ਜਾਂ ਕਿਹੋ ਜਿਹੀ ਧਰਤੀ ਹੋਏਗੀ? ਕੰਮ ਸ਼ੁਰੂ ਹੋਇਆ, ਅਸੀਂ ਜਿਹੜੀ ਝੋਨੇ ਦੀ ਪਰਾਲੀ ਸੀ ਉਹਨੂੰ ਤਾਂ ਅੱਗ ਲਾਉਂਦੇ ਹੀ ਸੀਗੇ। ਇਹ ਅੱਜ ਕੱਲ੍ਹ ਹੁਣ ਅਸੀਂ ਜਿਹੜੀ ਕਣਕ ਦੀ ਨਾੜ ਹੈ, ਅਸੀਂ ਉਹਨੂੰ ਵੀ ਅੱਗ ਲਾਉਣੀ ਸ਼ੁਰੂ ਕਰਤੀ ਤੇ ਨਤੀਜਾ ਸਭ ਦੇ ਸਾਹਮਣੇ। ਇਸ ਵਾਰੀ ਟੈਂਪਰੇਚਰ ਗਰਮੀਆਂ ਦੇ ਵਿੱਚ ਮੈਨੂੰ ਲੱਗਦਾ ਸੰਤਾਲੀ ਡਿਗਰੀ ਤੱਕ ਪਹੁੰਚ ਚੁੱਕਿਆ ਪੰਜਾਬ ਦੇ ਵਿੱਚ, ਜਿਹੜਾ ਕਿ ਕਦੇ ਦੁਬਈ ਵਰਗੇ ਉੱਥੇ ਮਾਰੂਥਲ ਦੇਸ਼ਾਂ ਦੇ ਵਿੱਚ ਹੁੰਦਾ ਸੀ, ਉਹ ਟੈਂਪਰੇਚਰ ਹੁਣ ਪੰਜਾਬ ਦੇ ਵਿੱਚ ਆ ਚੁੱਕਿਆ ਹੈ। ਤੇ ਨਹੀਂ ਹੋਵੇਗੀ ਤੇ ਧੂਏ ਕਰਕੇ ਤੁਸੀਂ ਹਸਪਤਾਲ ਦੇ ਵਿੱਚ ਜਾ ਕੇ ਦੇਖ।
ਪਾਲੀ ਰੁਲ ਗਈ ਜਵਾਨੀ ਸਾਡੀ, ਦੁੱਧ ਮੱਖਣਾ ਨਾਲ ਪਾਲੀ, ਰੰਗ ਚਿਹਰੇ ਵਾਲਾ ਚੋਖਾ ਸਾਰਾ ਚਿੱਟਾ ਲੈ ਗਿਆ ਜੀ, ਰੰਗ ਚਿਹਰੇ ਵਾਲਾ ਚੋਖਾ ਸਾਰਾ ਚਿੱਟਾ ਲੈ ਗਿਆ। ਇੱਥੇ ਪਹੁੰਚੀਆਂ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅਤੇ ਜਿਵੇਂ ਅਸੀਂ ਸਾਰੇ ਜਾਣਦੇ ਹਾਂ ਕਿ ਅਸੀਂ ਨਸ਼ਿਆਂ ਨੂੰ ਲੈ ਕੇ ਅਸੀਂ ਇਕੱਠੇ ਹੋਏ ਹੈਗੇ, ਜਿਹੜਾ ਕਿ ਅੱਜ ਦਾ ਅੱਜ ਦੇ ਟਾਈਮ ਦੇ ਵਿੱਚ ਬਹੁਤ ਹੀ ਵੱਡਾ ਮੁੱਦਾ ਬਣ ਚੁੱਕਿਆ ਆ। ਉਸ ਨਸ਼ਿਆਂ ਬਾਰੇ ਗੱਲ ਕਰਨ ਤੋਂ ਪਹਿਲਾਂ ਅਸੀਂ ਗੱਲ ਕਰੀਏ।
ਸਤਿ ਸ੍ਰੀ ਅਕਾਲ। ਵੀਰ ਜੀ ਗੱਲ ਕਰਕੇ ਗਏ ਨੇ ਨਸ਼ਿਆਂ ਦੀ। ਨਸ਼ਾ ਇੱਕ ਹੀ ਨਹੀਂ ਹੁੰਦਾ ਵੀ ਚਿੱਟਾ ਖਾ ਲਿਆ, ਅਫੀਮ ਖਾ ਲਈ, ਸ਼ਰਾਬ ਪੀ ਲਈ। ਨਸ਼ਾ ਕੋਈ ਵੀ ਹੋਵੇ, ਨਸ਼ਾ ਮਾੜਾ। ਉਹ ਭਾਵੇਂ ਮੋਬਾਈਲ ਦਾ ਹੋਵੇ, ਟੀਵੀ ਦਾ ਹੋਵੇ, ਜ਼ਿਆਦਾ ਸੌਣ ਦਾ ਹੋਵੇ, ਜ਼ਿਆਦਾ ਜਾਗਣ ਦਾ ਹੋਵੇ, ਨਸ਼ਾ ਨਸ਼ਾ ਹੀ ਹੁੰਦਾ। ਸੋ ਜੇ ਮੇਰੀ ਬੇਨਤੀ ਆ, ਜੇ ਕੋਈ ਬਾਹਰੋਂ ਕੋਸ਼ਿਸ਼ਾਂ ਕਰ ਰਹੇ ਨੇ ਤਾਂ ਅਸੀਂ ਵੀ ਅੰਦਰੋਂ ਕਰੀਏ। ਅਸੀਂ ਆਪਣੇ ਬੱਚਿਆਂ ਨੂੰ ਖੁਦ ਚੈੱਕ ਕਰੀਏ, ਉਹਨਾਂ ਤੇ ਹਰ ਪ੍ਰਕਾਰ ਦੇ ਨਸ਼ੇ ਦੀ ਠੱਲ ਪਾਈਏ, ਤਾਂ ਜਾ ਕੇ ਕਿਤੇ ਇਹ ਭਿਆਨਕ ਬਿਮਾਰੀ ਦਾ ਖਾਤਮਾ ਹੋ ਸਕੇ। ਸੋ ਮੇਰੀ ਕਵਿਤਾ ਨਸ਼ਿਆਂ, ਪਾਣੀਆਂ ਤੇ ਰੁੱਖਾਂ ਬਾਰੇ ਹੈ। ਮੈਂ ਸਕੂਟੀ ਉੱਤੇ ਸ਼ਹਿਰ ਦੇ ਵੱਲੇ ਸੀ। ਸਿਖਰ ਦੁਪਹਿਰਾ, ਲੋ ਵਗਦੀ ਤੇ ਗਰਮੀ ਸਿਰ ਨੂੰ ਖਾਂਦੀ ਸੀ। ਸੜਕ ਹੋਈ ਸੀ ਰੁੰਡ ਮਰੁੰਡੀ, ਦੂਰ ਦੂਰ ਤੇ ਰੁੱਖੜਾ ਸੀ। ਧਰਤੀ ਅੰਬਰ ਅੱਗਾਂ ਸੁੱਟਣ, ਸਾਬਰ ਜਿਵੇਂ ਕੋਈ ਦੁਖੜਾ ਸੀ। ਸੜਕ ਕਿਨਾਰੇ ਲਿਟਿਆ ਅੱਗੇ ਇੱਕ ਗੱਭਰੂ ਮੁੰਡਾ ਪਿਆ ਸੀ। ਸੜਕ ਕਿਨਾਰੇ ਲੇਟਿਆ ਅੱਗੇ ਗੱਭਰੂ ਮੁੰਡਾ ਥੱਕਿਆ ਸੀ। ਨਾਲ ਨਸ਼ੇ ਦੇ ਬੇਸੁੱਧ ਹੋਇਆ, ਜੀਵਨ ਤੋਂ ਜਿਉਂ ਅੱਕਿਆ ਸੀ। ਸੋਹਣੀ ਮਾਂ ਦਾ ਕੋਈ ਰੀਝੀਂ ਪਾਲਿਆ ਪੁੱਤਰ ਸੀ। ਕਿਸਮਤ ਸਾਹਮਣੇ ਬੈਠੀ ਜਿਵੇਂ ਸ਼ਾਇਦ ਹੁਣ ਉਹ ਨਿਰੱਤਰ ਸੀ। ਅਚਾਨਕ ਮੇਰੀ ਸੋਚ ਦਾ ਪੰਛੀ ਦੂਰ ਉਡਾਰੀ ਮਾਰ ਗਿਆ। ਸੋਚ ਸੋਚਦਾ ਸਾਲਾਂ ਸਦੀਆਂ ਉਸ ਤੋਂ ਵੀ ਪਾਰ ਗਿਆ। ਇਹ ਧਰਤੀ ਪਾਣੀ ਦੀ ਜਾਈ ਰੁੱਖਾਂ ਦੇ ਨਾਲ ਗੁੰਦੀ ਸੀ ਹੁੰਦੀ ਸੀ। ਬਾਂਕੇ ਗੱਭਰੂ ਉੱਚੇ ਲੰਮੇ ਰਣ ਖੰਡੇ ਖੜਕਾਉਂਦੇ ਸੀ। ਬਾਂਕੇ ਗੱਭਰੂ ਉੱਚੇ ਲੰਮੇ ਰਣ ਖੰਡੇ ਖੜਕਾਉਂਦੇ ਸੀ। ਕੋਠਾ ਘੋੜਾ ਕਾਠੀ ਮੁੱਠੀ ਛੋਲੇ, ਰੱਬ ਦਾ ਸ਼ੁਕਰ ਮਨਾਉਂਦੇ ਸੀ। ਅਬਦਾਲੀ, ਨਾਦਰ, ਮੁਗਲ, ਫਰੰਗੀ ਜ਼ੋਰ ਲਗਾ ਕੇ ਦੇਖ ਗਏ। ਇਸ ਮਿੱਟੀ ਦੀ ਖਸਲਤ ਅੱਗੇ ਆਖਰ ਨੂੰ ਸਭ ਗੋਡੇ ਟੇਕ ਗਏ, ਗੋਡੇ ਟੇਕ।
ਤੇ ਮੁੱਖ ਮੰਤਰੀ ਸਾਹਿਬ ਨੇ ਬੜਾ ਬਰੀਕੀ ਦੇ ਨਾਲ ਇਹ ਵਿਚਾਰਿਆ ਕਿ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਬੰਦ ਨਹੀਂ ਹੋ ਰਿਹਾ, ਉਹਦੇ ਕਾਰਨ ਕੀ ਨੇ। ਪ੍ਰਸ਼ਾਸਨ ਨਾਲ ਸਾਰਿਆਂ ਨਾਲ ਮਿਲ ਕੇ ਮੀਟਿੰਗ ਕਰੀ ਔਰ ਕੁਛ ਜਿਹੜਾ ਪ੍ਰਸ਼ਾਸਨ ਸੀ, ਉਹਨਾਂ ਦੀ ਬਦਲੀਆਂ ਸੰਬੰਧੀ ਵੀ ਵਿਚਾਰ ਵਟਾਂਦਰਾ ਕੀਤਾ ਗਿਆ ਔਰ ਬਦਲੀਆਂ ਹੋਈਆਂ। ਬੜਾ ਵੱਡਾ ਉਪਰਾਲਾ, ਕਿਉਂਕਿ ਬੜਾ ਚਿੰਤਾ ਦਾ ਵਿਸ਼ਾ।